Dharti TV ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ ਔਰ ਅਸੀਂ ਇਸ ਵਕਤ ਮੌਜੂਦ ਹਾਂ satluj ਦਰਿਆ ਦੇ ਬੰਨ੍ਹ ਦੇ ਉੱਤੇ ਸਸਰਾਲੀ ਪਿੰਡ ਦੇ ਵਿੱਚ, ਜਿੱਥੇ ਕਿ ਤੁਹਾਨੂੰ ਡੇਲੀ ਅਪਡੇਟ ਦੇ ਰਹੇ ਹਾਂ ਔਰ ਸਾਡੇ ਨਾਲ ਮੌਜੂਦ ਨੇ ਜੋ ਇੱਥੇ ਲੋਕ ਨੇ ਜੋ ਸਹਾਇਤਾ ਕਰ ਰਹੇ ਨੇ, ਦਰਿਆ ਨੂੰ ਜੋ ਬੰਨ੍ਹ ਲਾਉਣ ਦੇ ਵਿੱਚ, ਬਚਾਉਣ ਦੇ ਵਿੱਚ ਸਹਾਇਤਾ ਕਰ ਰਹੇ ਨੇ।
ਆਜੋ ਮੇਰਾ ਭਰਾ ਥੱਲੇ ਨੂੰ। ਭਾਜੀ ਥੱਲੇ ਨੂੰ ਆਜੋ ਪਲੀਜ਼, ਪਹਿਲਾਂ ਹੀ ਖੋਇਆ ਹੋਇਆ ਸਾਰਾ, ਮਾੜਾ ਜਿਹਾ ਕੰਡਾ ਰਹਿੰਦਾ।
ਗੱਲਬਾਤ ਕਰਾਂਗੇ। ਭਾਜੀ, ਕੀ ਮਾਹੌਲ ਆ, ਕੀ ਲੱਗਦਾ ਜੋ ਅੱਜ ਦਾ ਜਿੱਦਾਂ ਪਾਣੀ ਚੱਲ ਰਿਹਾ, ਕੀ ਲੱਗ ਰਿਹਾ ਇਸ ਟਾਈਮ ਨੂੰ ਦੇਖ ਕੇ?
ਭਾਜੀ ਸਥਿਤੀ ਜਿਹੜੀ ਤਣਾਅਪੂਰਨ ਹੈ।
ਹੂੰ ਹੂੰ
ਬੰਨ ਜਿਹੜਾ ਆ, ਜਿਹੜਾ ਅਸੀਂ ਕਈ ਦਿਨਾਂ ਤੋਂ ਬੰਨ ਦੀ ਬਚਾਉਣ ਦੀ ਕੋਸ਼ਿਸ਼ ਕਰਦੇ ਪਏ ਸੀ, ਨਾਲ ਜਾਲ ਬੋਰੀਆਂ ਲਗਾ ਕੇ, ਪੱਥਰ ਬੂਟੇ ਲਗਾ ਕੇ ਇਹਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਸੀ, ਮਜ਼ਬੂਤ ਕਰ ਰਹੇ ਸੀ, ਲੇਕਿਨ ਪਾਣੀ ਦਾ ਬਹਾਵ ਇੰਨਾ ਤੇਜ਼ ਹੈ, ਰਫ਼ਤਾਰ ਇੰਨੀ ਤੇਜ਼ ਹੈ ਕਿ ਉਹ ਸਾਰਾ ਪਹਿਲਾਂ ਤਾਂ ਖੇਤ ਹੜਾ ਕੇ ਲੈ ਗਿਆ।
ਹੂੰ ਹੂੰ ਜੀ
ਫਿਰ ਲਾਸਟ ਉਮੀਦ ਸਾਡੀ ਬੰਨ ਤੇ ਸੀ। ਅੱਜ ਰਾਤੋਂ ਰਾਤ ਜਿਹੜਾ ਆ, ਮੰਨ ਲਓ ਕਿ 15-20 ਫੁੱਟ ਚੌੜਾ ਤੇ 15-20 ਫੁੱਟ ਉੱਚਾ ਬੰਨ ਜਿਹੜਾ, ਉਹ ਵੀ ਰਾਤੋਂ ਰਾਤ ਕੋਰ ਦਿੱਤਾ।
ਜੀ
ਹੁਣ ਆਹ ਥੋੜਾ ਜਿਹਾ ਬੰਨ ਦਾ ਹਿੱਸਾ ਇਹੀ ਹੈ, ਇਹਦੇ ਉੱਤੇ ਸਾਰਾ ਦਾਰੋਮਦਾਰ ਹੈ।
ਜੀ ਜੀ।
ਇਹਦੇ ਪੈਰਲਲ ਸ਼ਹਿਰ ਨੂੰ ਬਚਾਉਣ ਲਈ ਵੀ ਪਬਲਿਕ ਦਾ ਨੁਕਸਾਨ ਨਾ ਹੋਵੇ, ਪੈਰਲਲ ਅੱਗੇ ਰਿੰਗ ਬੰਨ ਤਿਆਰ ਕੀਤਾ ਜਾ ਰਿਹਾ। ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਆ ਵੀ ਉਹ ਰਿੰਗ ਬੰਨ ਤਿਆਰ ਹੋਣ ਤੱਕ ਸਾਨੂੰ ਆਹ ਬੰਨ ਸਾਥ ਦੇ ਦੇਵੇ ਕਿ ਇਹ ਰੋਕ ਲਵੇ ਪਾਣੀ ਉਨੀ ਦੇਰ ਤੱਕ ਜਦੋਂ ਤੱਕ ਸਾਡਾ ਉਹ ਬੰਨ ਤਿਆਰ ਨਹੀਂ ਹੁੰਦਾ।
ਤੇ ਜਿਹੜਾ ਇੱਥੇ ਤਕਰੀਬਨ ਕਿੰਨੇ ਦਿਨਾਂ ਤੋਂ ਇਹ ਜਿਹੜਾ ਕੰਮ ਕੀਤਾ ਜਾ ਰਿਹਾ, ਕਿੰਨੇ ਦਿਨਾਂ ਤੋਂ ਬੰਨ ਲਗਾਏ ਜਾ ਰਹੇ ਬਾਰ-ਬਾਰ?
ਸਰ ਬੰਨ ਤਾਂ ਲਗਾਤਾਰ ਜਦੋਂ ਦੀ ਸਥਿਤੀ ਤਣਾਅਪੂਰਨ ਹੋਈ ਹੈ, ਲੋਕ ਘਰ ਨਹੀਂ ਗਏ ਆ, ਦਿਨ ਰਾਤ ਦੀ ਸੇਵਾ ਚੱਲਦੀ ਪਈ ਆ।
ਜੀ
ਮਹਾਰਾਜ ਦਾ ਪ੍ਰਕਾਸ਼ ਕਰਕੇ ਅਖੰਡ ਪਾਠ ਸਾਹਿਬ ਰੱਖਿਆ ਗਿਆ, ਉਹਨਾਂ ਦੀ ਹਜ਼ੂਰੀ ਦੇ ਵਿੱਚ ਸਾਰੀ ਸੰਗਤ ਸੇਵਾ ਕਰਦੀ ਪਈ ਹੈ, ਪਰ ਪਾਣੀ ਦਾ ਹੀ ਵੋਲੀਅਮ ਔਰ ਬਹਾਵ ਇੰਨਾ ਤੇਜ਼ ਆ ਵੀ ਕੰਟਰੋਲ 'ਚ ਨਹੀਂ ਆ ਪਾ ਰਿਹਾ।
ਜੀ। ਤੇ ਪਿੰਡਾਂ ਨੂੰ ਬਚਾਉਣ ਲਈ ਕੀ ਕੀ ਜੋ ਕਾਰਵਾਈ ਕੀਤੀ ਜਾ ਰਹੀ, ਕਿ ਕਿਸ ਤਰੀਕੇ ਦੀ ਸਥਿਤੀ ਬਣਾਈ ਜਾ ਰਹੀ ਹੈ ਪਿੰਡਾਂ ਨੂੰ ਬਚਾਉਣ ਦੇ ਲਈ?
ਸਰ ਰੈਸਕਿਊ ਟੀਮਾਂ ਵੀ ਆਈਆਂ ਹੋਈਆਂ, ਆਰਮੀ ਵੀ ਆ, ਐਨਡੀਆਰਐਫ ਦੀ ਟੀਮਾਂ ਵੀ ਆ, ਜਿਹੜੇ ਲੋਕਲ ਪਿੰਡਾਂ ਦੇ ਲੋਕ ਆ, ਸਾਰਾ ਯੂਥ ਪਿੰਡਾਂ ਦਾ।
ਜੀ
ਮੇਰੇ ਖਿਆਲ ਨਾਲ ਵੀ ਕੋਈ ਬਿਰਲਾ ਹੀ ਹੋਊ ਜਿਹੜਾ ਘਰ ਸੁੱਤਾ ਹੋਊਗਾ, ਲੇਕਿਨ ਸਾਰਿਆਂ ਨੇ ਰਾਤਾਂ ਬੰਨ ਤੇ ਬਿਤਾਈਆਂ ਨੇ।
ਜੀ
ਇੱਥੇ ਲੋਕਾਂ ਦੀ ਨਿਗਰਾਨੀ ਦੇ ਵਿੱਚ ਹੁੰਦਾ ਬੰਨ।
ਜੀ। ਤੇ ਪਿੰਡ ਵਾਸੀਆਂ ਨੂੰ ਕੋਈ ਹਦਾਇਤਾਂ ਦਿੱਤੀਆਂ ਗਈਆਂ ਪਿੰਡ ਨੂੰ?
ਹਾਂਜੀ, ਸਭ ਨੂੰ ਉਹ ਟਿਕ ਡੇਪੀ, ਉਹ ਦੇਖੋ, ਉਹ ਗਿਰ ਗਈ। ਉਹ
ਕੈਮਰਾਮੈਨ ਨੂੰ ਕਹਾਂਗੇ ਕਿ ਇਹ ਦਿਖਾਇਆ ਜਾਵੇ।
ਇਹ ਬਿਲਕੁਲ ਖਤਰਨਾਕ ਸਥਿਤੀ ਉੱਤੇ ਬੰਨ ਆ।
ਸੋ
ਵੀਰ ਜੀ ਬੇਨਤੀ ਆ ਸਾਰਿਆਂ ਨੂੰ, ਢਿੱਗਾਂ ਡਿੱਗਦੀਆਂ ਜਾ ਰਹੀਆਂ, ਮੇਰਾ ਭਰਾ ਥੋੜਾ ਪਿੱਛੇ ਰਹੋ, ਮੇਰਾ ਭਰਾ ਬੇਨਤੀ ਆ ਯਾਰ।
ਵਜਨ ਪੈ ਗਿਆ ਭਾਈ, ਆਜੋ ਗਿਰ ਗਿਆ, ਆਜੋ ਆਜੋ ਪਿੱਛੇ ਆਜੋ।
ਭਾਜੀ ਇੱਕ ਨੂੰ ਦੇਖ ਕੇ ਸਾਰੇ।
ਜਿੱਦਾਂ ਕਿ ਤੁਸੀਂ ਦੇਖ ਰਹੇ ਹੋ ਕਿ ਲਗਾਤਾਰ ਜੋ ਦਰਿਆ ਦੇ ਉੱਤੇ ਹਾਲਾਤ ਗੰਭੀਰ ਬਣੇ ਹੋਏ ਆ, ਸੋ ਉਹਦੇ ਨਾਲ ਨਾਲ ਤੁਸੀਂ ਦੇਖ ਸਕਦੇ ਕਿ ਜਿੱਥੇ ਕਿ ਜੇ ਹੋਰ ਇਲਾਕਿਆਂ ਦੀ ਗੱਲ ਕਰੀਏ ਤੇ ਜੇ ਕੋਈ ਇੱਦਾਂ ਦੀ ਮੁਸੀਬਤ ਆਉਂਦੀ ਆ ਤੇ ਉੱਥੇ ਇੱਕ ਪਾਣੀ ਦੀ ਬੋਤਲ ਵੀ 100-100 ਰੁਪਏ ਦੀ ਹੋ ਜਾਂਦੀ ਆ। ਸੋ ਇੱਕ ਪੰਜਾਬ ਐਸਾ ਏਰੀਆ ਜਿੱਥੇ ਕਿ ਹਮੇਸ਼ਾ ਹੀ ਲੰਗਰ ਲੱਗ ਜਾਂਦੇ ਆ। ਸੋ ਅੱਜ ਉਸੇ ਤਰੀਕੇ ਦਾ ਮਾਹੌਲ ਆ। ਤੁਸੀਂ ਦੇਖ ਸਕਦੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਅੱਜ ਇਸ ਜਗ੍ਹਾ ਦੇ ਉੱਤੇ ਲੰਗਰ ਲਗਾਏ ਜਾ ਰਹੇ ਔਰ ਇਲਾਕੇ ਦੇ ਨੌਜਵਾਨ ਸਾਡੇ ਨਾਲ ਮੌਜੂਦ ਨੇ ਔਰ ਅੰਕਲ ਜੀ ਮੌਜੂਦ ਨੇ। ਅੰਕਲ ਜੀ, ਕਿਸ ਤਰੀਕੇ ਦਾ ਮਾਹੌਲ ਔਰ ਕਿਸ ਤਰੀਕੇ ਕਰ ਰਹੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਰਣਜੀਤ ਸਿੰਘ, ਮੈਂਬਰ ਸ਼੍ਰੋਮਣੀ ਕਮੇਟੀ ਲੁਧਿਆਣਾ ਦਿਹਾਤੀ।
ਜੀ
ਇਹ ਜਿਹੜੀ ਆਫਤ ਆਈ ਆ,
ਜੀ।
ਇਹ ਆਫਤ ਜੇ ਅੱਜ ਤੋਂ 10 ਦਿਨ ਪਹਿਲਾਂ ਕੰਮ ਹੋਣਾ ਟਲ ਸਕਦੀ ਸੀ, ਪਰ ਉਹ ਸਰਕਾਰ ਨੇ ਉਹ ਨਹੀਂ ਇਹਦਾ ਧਿਆਨ ਦਿੱਤਾ।
ਜੀ। ਜੀ।
ਹੁਣ ਜਦੋਂ ਬੰਨ੍ਹ ਐਨ ਟੁੱਟ ਗਿਆ, ਹੁਣ ਪ੍ਰਸ਼ਾਸਨ ਇੱਥੇ ਆ ਗਿਆ, ਪਰ ਜਿਹੜੇ ਆਲੇ ਦੁਆਲੇ ਸਾਡੀਆਂ ਸੰਗਤਾਂ ਸ਼ਹਿਰੋਂ ਆਉਂਦੀਆਂ ਲੰਗਰ ਲੈ ਕੇ, ਕੋਈ ਪਿੰਡਾਂ ਚੋਂ ਆਉਂਦੀਆਂ, ਸ਼੍ਰੋਮਣੀ ਕਮੇਟੀ ਸਾਡਾ ਲੰਗਰ ਲੱਗਿਆ।
ਜੀ। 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 ਜੀ।
ਇਹ ਬੜਾ ਉਪਰਾਲਾ ਬਹੁਤ ਵਧੀਆ ਜੋ ਨੌਜਵਾਨਾਂ ਦਾ, ਅਸੀਂ ਇਹਨਾਂ ਦੇ ਧੰਨਵਾਦੀ ਹਾਂ। ਕੈਲਾਸ਼ ਨਗਰ ਤੋਂ ਆਏ ਆ ਇਹ ਸਪੈਸ਼ਲ ਲੰਗਰ ਲੈ ਕੇ।
ਜੀ।
ਇਸ ਏਰੀਏ ਦੇ ਵਿੱਚ ਗਰੀਬ ਏਰੀਆ ਸਾਰਾ ਸਾਡਾ, ਬੇਟ ਦੀ ਬੈਲਟ, ਪਰ ਇੱਥੇ ਗੁਰੂ ਮਹਾਰਾਜ ਗੁਰੂ ਨਾਨਕ ਸਾਹਿਬ ਜੀ ਨੇ 20 ਰੁਪਏ ਲੰਗਰ ਚਲਾਇਆ ਸੀ।
ਜੀ। ਜੀ।
ਇਹ ਲੰਗਰ ਨਾ ਕਦੇ ਮੁੱਕਿਆ, ਨਾ ਕਦੇ ਮੁੱਕਣਾ ਵਾ।
ਜੀ। ਜੀ।
ਸਿੱਖ ਪੰਥ ਜਿੱਥੇ ਵੀ ਖੜ ਗਿਆ, ਸਾਡੇ ਨੌਜਵਾਨ ਖੜ ਗਏ, ਉਹ ਕੰਮ ਫਤਿਹ ਆ।
ਜੀ।
ਇਸ ਲਈ ਸਾਰਿਆਂ ਨੂੰ ਬੇਨਤੀ ਆ ਵੀ ਆਪਣਾ ਵੱਧ ਤੇ ਵੱਧ ਇੱਥੇ ਭਾਈ ਯੋਗਦਾਨ ਪਾਓ।
ਜੀ।
ਅਜੇ ਤੇ ਕਈ ਦਿਨ ਚੱਲਣਾ ਵਾ, ਲੰਗਰ ਦੀ ਵੀ ਸੇਵਾ ਕਰੋ, ਕੋਈ ਮਾਲ ਤੇਲ ਦੀ ਸੇਵਾ, ਤੇਲ ਦੀ ਸੇਵਾ ਵੀ ਪਿੰਡਾਂ ਵਾਲਿਆਂ ਨੂੰ ਕਰੋ, ਵੱਧ ਤੋਂ ਵੱਧ ਸੇਵਾ ਕਰੋ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੱਦਾਂ ਕਿ ਦੇਖਦੇ ਆ ਕਿ ਜਦੋਂ ਕਿਸੇ ਵੀ ਇਲਾਕੇ ਦੇ ਵਿੱਚ ਇਦਾਂ ਦੀ ਕੋਈ ਵੀ ਮੁਸੀਬਤ ਆਉਂਦੀ ਆ ਤੇ ਜੋ ਪੰਜਾਬੀ ਆ, ਜੋ ਸਿੱਖ ਕੌਮ ਆ, ਸਭ ਤੋਂ ਅੱਗੇ ਹੋ ਕੇ ਸਹਾਇਤਾ ਕਰਦੀ। ਕੀ ਅੱਜ ਜਦੋਂ ਪੰਜਾਬ ਤੇ ਭੀੜ ਪਈ ਆ, ਬਾਹਰ ਦੇ ਕੋਈ ਲੋਕ ਆ ਕੇ ਇਦਾਂ ਸਹਾਇਤਾ ਕਰ ਰਹੇ ਆ, ਕੋਈ ਹੈਲਪ ਕਰ ਰਹੇ ਆ ਨਾਲ ਨਾਲ?
ਦੇਖੋ, ਆਪਣਾ ਜਿਹੜਾ ਧਰਮ ਆ, ਅਸੀਂ ਗੁਜਰਾਤ ਚ ਆ ਜਾਏ, ਕਿਤੇ ਆ ਜਾਵੇ, ਬਾਹਰਲੇ ਮੁਲਕਾਂ 'ਚ ਵੀ ਆ ਜਾਵੇ, ਸਾਡੇ ਸਿੱਖ ਉੱਥੇ ਵੀ ਖੜਦੇ ਆ।
ਜੀ। ਜੀ। ਜੀ।
ਕੋਈ ਗੱਲ ਨਹੀਂ, ਜੇ ਕੋਈ ਨਹੀਂ ਖੜਿਆ ਉਹਨਾਂ ਦੀ ਮਰਜ਼ੀ ਭਾਈ, ਪਰ ਸਾਡਾ ਪੰਜਾਬ ਆ ਜਿਹੜਾ, ਉਹ ਮੋਹਰੇ ਹੋ ਕੇ ਸਭ ਨਾਲ ਖੜਾ ਵਾ।
ਜੀ।
ਕਿਸੇ ਨਾਲ ਸਾਡਾ ਕੋਈ ਭਿੰਨ ਪੇਖ ਨਹੀਂ ਇਹਦੇ ਵਿੱਚ।
ਜੀ।
ਸਭ ਮੇਰੇ ਵੀਰ ਬਹੁਤ ਬਹੁਤ ਧੰਨਵਾਦ ਨੌਜਵਾਨਾਂ ਦਾ ਜਿਹੜੇ ਇੰਨੇ ਨੇ ਗਾਰੇ ਵਿੱਚ ਵੀ ਲੰਗਰ ਲੈ ਕੇ ਆਏ ਆ। ਕੋਈ ਮਿੱਟੀ ਦਾ ਥੈਲੇ ਭਰ ਰਿਹਾ, ਕੋਈ ਟਰੈਲੀਆਂ ਭਰ ਰਿਹਾ। ਇਹ ਸਾਰੇ ਪਿੰਡ ਵਾਲੇ ਆ, ਇਹ ਗੌਰਮੈਂਟ ਦੇ ਵਿੱਚ ਕੁਛ ਨਹੀਂ ਅਜੇ ਤੱਕ।
ਜੀ।
ਇਹਦੇ ਵਿੱਚ ਸਾਰਾ ਏਰੀਏ ਦੇ ਲੋਕ ਤੇ ਬਾਹਰੋਂ ਸੰਗਤਾਂ ਲੁਧਿਆਣੇ ਤੋਂ ਆਈ ਜਿਹੜੀਆਂ, ਉਹਨਾਂ ਦਾ ਵੀ ਧੰਨਵਾਦ ਕਰਦਾ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਜਿੱਦਾਂ ਕਿ ਤੁਸੀਂ ਦੇਖ ਰਹੇ ਆ ਕਿ ਤੁਹਾਨੂੰ ਜੋ ਹਾਲਾਤ ਇੱਥੇ ਦੇ ਦਿਖਾ ਰਹੇ ਆ ਕਿ ਲਗਾਤਾਰ ਜੋ ਇੱਥੇ ਸੰਗਤ ਆ ਰਹੀ, ਜੋ ਲੋਕ ਆ ਰਹੇ, ਉਹਨਾਂ ਦੇ ਲਈ ਲੰਗਰ ਦਾ ਪ੍ਰਬੰਧ ਵੀ ਜੋ ਕੀਤਾ ਜਾ ਰਿਹਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਔਰ ਇਲਾਕੇ ਦੇ ਨੌਜਵਾਨਾਂ ਵੱਲੋਂ, ਜੋ ਨੇੜੇ ਦੇ ਇਲਾਕੇ ਪੈਂਦੇ ਆ ਲੁਧਿਆਣੇ ਦੇ, ਉਹਨਾਂ ਦੇ ਵੱਲੋਂ ਵੀ ਇੱਥੇ ਦਾ ਜੋ ਵੱਖ-ਵੱਖ ਸੰਸਥਾਵਾਂ ਲੰਗਰ ਲੈ ਕੇ ਵੀ ਪਹੁੰਚ ਰਹੀਆਂ। ਸੋ ਇਹ ਸਾਰਾ ਜੋ ਮਾਹੌਲ ਆ ਤੁਹਾਨੂੰ ਇਸ ਕੈਮਰੇ ਰਾਹੀਂ ਅਸੀਂ ਦਿਖਾ ਰਹੇ ਹਾਂ ਕਿ ਇੱਕ ਸਾਈਡ ਜੋ ਮਾਹੌਲ ਗੰਭੀਰ ਬਣਿਆ ਹੋਇਆ, ਡਰ ਦਾ ਮਾਹੌਲ ਆ, ਔਰ ਦੂਜੇ ਪਾਸੇ ਜੋ ਗੁਰੂ ਦੇ ਲਾਡਲੇ, ਜੋ ਗੁਰੂ ਦੀਆਂ ਫੌਜਾਂ ਆ, ਉਹਨਾਂ ਨੇ ਅੱਜ ਇੱਥੇ ਲੰਗਰ ਵੀ ਲਾ ਦਿੱਤੇ ਆ। ਸੋ ਇਹ ਸਾਰੀ ਤੁਹਾਨੂੰ ਅਸੀਂ dharti tv ਦੇ ਰਾਹੀਂ ਕਵਰੇਜ ਦਿਖਾ ਰਹੇ ਹਾਂ।